ਲਓ ਪਈ ਹੀ ਕਬੱਡੀ ਮੇਰੇ ਵੀਰੋ ਲਵਪ੍ਰੀਤ ਸਿੰਘ ਨੀਨੇ ਡਰੋਲੀ ਪਿੰਡ ਵਾਲੇ ਦੀ। ਹੁਣ ਚੌਂ ਦੇ ਵਿੱਚੋਂ ਵੇਖਦਾ ਵੀ ਕੌਣ ਲਾਵੇਗਾ ਜੱਫਾ, ਸੰਦੀਪ ਬਸੀਆਂ ਦਾ ਜਾਂ ਫਿਰ ਖਾੜੇ ਵਾਲਾ ਨਿੱਕਾ ਮੇਰੇ ਵੀਰੋ। Hinda Malak ਵਾਲਾ ਤੇ ਨੌਜਵਾਨ ਨੀਨੇ ਦਾ ਮੁਕਾਬਲਾ। ਭਰ ਲਈ ਬਗਲ, ਵਾਹ ਓਏ ਨੌਜਵਾਨਾਂ, ਨਹੀਂ ਹੋ ਰੀਸਾਂ ਤੇਰੀਆਂ। ਮਲਕ ਵਾਲਾ ਕਮਾਲ ਕਰ ਗਿਆ ਮੇਰੇ ਵੀਰੋ। ਖੇਡ ਮੈਦਾਨ ਦੇ ਵਿੱਚ ਮਲਕ ਦੀ ਧਰਤੀ ਦਾ ਨੌਜਵਾਨ ਇਸ ਵੇਲੇ ਲਾ ਤਕੜਾ ਜੱਫਾ। ਆ ਅਠੂਰ ਦੇ ਕਬੱਡੀ ਕੱਪ ਦਾ ਕਹਿੰਦੇ ਵੀ ਬੈਸਟ ਰੇਡਰ ਬਣਿਆ। ਸਹਿਣਾ ਪਿੰਡ ਹੈ ਜ਼ਿਲ੍ਹੇ ਬਰਨਾਲੇ ਦਾ, ਜਿੱਥੋਂ ਦੀ ਝਾਂਜਰ ਮਸ਼ਹੂਰ ਹੈ। ਕੁਲਦੀਪ ਸਿੰਘ ਕੀਪ ਦੀ ਪਈ ਹੋਈ ਕਬੱਡੀ ਤੇ ਮਲਕ ਪਿੰਡ ਦਾ ਨੌਜਵਾਨ ਹਿੰਦਾ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ ਕਮਾਲ ਦਾ ਜੱਫਾ ਲਾਉਂਦਾ ਹੋਇਆ Hinda Malak ਦੀ ਧਰਤੀ ਦਾ। ਵਾਹ ਓਏ ਨੌਜਵਾਨ, ਨਹੀਂ ਉਹ ਰੀਸਾਂ ਤੇਰੀਆਂ। ਕਿ ਲਾਲਾ ਪੌੜੀਆਂ ਜਿਨ੍ਹਾਂ ਨੇ ਖੋਚਾਂ ਨੇ ਬਣਾਈਆਂ, ਮਾਰ ਡੰਡ ਜਿਨ੍ਹਾਂ ਹਿੱਕਾਂ ਨੇ ਕਮਾਈਆਂ, ਹੱਥ ਪੱਕੇ ਕੀਤੇ ਜਿਨ੍ਹਾਂ ਲਾਸ਼ ਚੜ ਕੇ, ਵੇਖਦੇ ਕਬੱਡੀ ਉਹਨਾਂ ਦੀ ਲੋਕ ਖੜ ਖੜ ਕੇ। ਤਰਸੇਮ ਸਿੰਘ ਜੀ ਰਤੀਆ ਵੀ ਪੁੱਜੇ ਹੋਏ ਹੈ, ਵਿਸ਼ੇਸ਼ ਧੰਨਵਾਦ ਹੈ। ਲਓ ਮੇਰੇ ਵੀਰੋ Hinda Malak ਦੀ ਧਰਤੀ ਦਾ ਬਹੁਤ ਹੀ ਤਕੜਾ ਜੱਫਾ ਲਾ ਕੇ ਆਪਣੀ ਟੀਮ ਲਈ ਪੁਆਇੰਟ ਦਾ ਵਾਧਾ ਕਰਦਾ ਹੋਇਆ। ਖਿਡਾਰੀ ਦੇ ਸੱਟ ਲੱਗੀ ਹੈ।